ਫਾਜ਼ਿਲਕਾ ਦੀ ਮਲੋਟ ਰੋਡ ਤੇ ਗੰਗ ਕੈਨਾਲ ਵਿੱਚ ਡਿੱਗੀ ਇਸ ਕਾਰ ਨੇ ਚਾਰ ਘਰਾਂ ਦੇ ਦੀਵੇ ਬੁਝਾ ਦਿੱਤੇ। ਮੁਕਤਸਰ ਦੇ ਪਿੰਡ ਮਿੱਡਾ ਦੇ ਚਾਰ ਦੋਸਤ ਆਪਣੇ ਇੱਕ ਪੰਜਵੇਂ ਦੋਸਤ ਤੋਂ ਏਸੈਂਟ ਕਾਰ ਲੈ ਕੇ ਆਪਣੇ ਪਿੰਡ ਵੱਲ ਜਾ ਰਹੇ ਸਨ ਕਿ ਰਸਤੇ ਵਿੱਚ ਇਹ ਹਾਦਸਾ ਵਾਪਰ ਗਿਆ। 12 ਤਰੀਕ ਨੂੰ ਇਹ ਹਾਦਸਾ ਵਾਪਰਿਆ ਤੇ 2 ਦਿਨ ਬਾਅਦ ਜਾ ਕੇ ਪਤਾ ਲੱਗਾ, ਜਿਸ ਦੀ ਤਸਦੀਕ ਗੋਤਾਖੋਰ ਨੇ ਕੀਤੀ।
ਗੱਡੀ ਡਿੱਗੀ ਸੀ ਨਹਿਰ ਚ, ਕਨਾਲਾਂ ਦੇ ਕੱਢ ਕੇ ਦਿੱਤੇ ਬਸ। ਚਾਰ ਲਾਸ਼ਾਂ ਵਿੱਚ, ਗਰੀਬ ਸੀਗੇ ਵਿਚਾਰੇ। ਸਾਨੂੰ ਤਾਂ ਜੀ ਦੋ ਰਾਤ ਦੇ ਲੱਗੇ ਆ, ਸਵੇਰ ਪਤਾ ਲੱਗਾ ਮੰਨ ਲਾ ਕਨਾਲਾਂ ਦੇ ਗੱਡੀ ਨੂੰ ਜਦੋਂ ਮੇਰੇ ਟਾਇਰ ਲੱਗਿਆ ਪੈਰਾਂ ਨੂੰ, ਉਦੋਂ ਬਸ ਟੋਚਨ ਪਾ ਕੇ ਬਾਹਰ ਕੱਢਤੀ, ਹੈਡਰ ਆਇਆ ਖਿੱਚ ਲਈ ਬਾਹਰ ਬਸ। ਕੰਪੈਨ ਤੋਂ ਆਏ ਸੀ ਵਿਚਾਰੇ ਰਿਪੇਅਰਿੰਗ ਕਰਕੇ।
ਚਾਰੋਂ Madhya Pradesh ਵਿੱਚ ਕੰਬਾਈਨ ਤੇ ਡਰਾਈਵਰੀ ਦਾ ਕੰਮ ਕਰਦੇ ਸਨ ਅਤੇ ਪੂਰੀ ਘਟਨਾ ਦੀ ਸੂਹ ਇਹਨਾਂ ਦੇ ਉਸੇ ਦੋਸਤ ਨੇ ਹੀ ਦਿੱਤੀ, ਜਿਸ ਤੋਂ ਉਹ ਕਾਰ ਮੰਗ ਕੇ ਲੈ ਗਏ ਸਨ।
ਡੇਢ ਮਹੀਨੇ ਤੋਂ ਮੇਰੇ ਨਾਲ ਸੀਜ਼ਨ ਲਾਉਣ ਵਾਸਤੇ ਗਏ ਹੋਏ ਸੀਗੇ ਐਮਪੀ। ਐਮਪੀ ਤੋਂ ਆਇਆ, ਇੱਕ ਰਾਤ ਮੇਰੇ ਕੋਲ ਰਹੇ ਆ। ਉਸ ਤੋਂ ਬਾਅਦ ਅਗਲੀ ਰਾਤ ਕਹਿੰਦੇ ਵੀ ਅਸੀਂ ਘਰੇ ਜਾਣਾ ਤੇ ਕਹਿੰਦੇ ਗੱਡੀ ਦੇ ਦੇ ਤੇਰੀ ਤੇ ਅਸੀਂ ਅੱਜ ਘਰੇ ਜਾਣਾ, ਘਰੇ ਜਾਣ ਨੂੰ ਬਹੁਤ ਦਿਲ ਕਰਦਾ। ਗੱਡੀ ਲੈ ਕੇ ਮੇਰੇ ਕੋਲੋਂ ਕਰੀਬਨ 9:30 ਵਜੇ ਦੇ ਕਰੀਬਨ ਆ ਗਏ ਆ ਰਾਤ ਨੂੰ, ਤੇ ਘਰਦਿਆਂ ਨੂੰ ਪਤਾ ਨਹੀਂ ਹੈ ਵੀ ਆਏ ਕਿ ਨਹੀਂ ਆਏ, ਜਾਂ ਉੱਥੇ ਆ ਜਾਂ ਆ ਗਏ ਆ। ਤੇ ਉਸ ਤੋਂ ਬਾਅਦ ਮੈਨੂੰ ਤਾਂ ਐਂ ਲੱਗਿਆ ਵੀ ਆਪਦੇ ਘਰੇ ਜਾਂਦੇ ਰਹੇ ਇਹ। ਤੇ ਸ਼ਾਮ ਮੈਂ 12 ਕੁ ਵਜੇ ਟਰਾਈ ਕੀਤਾ ਦੁਪਹਿਰੇ ਤੇ ਫੋਨ ਬੰਦ ਸੀ। ਸ਼ਾਮ ਨੂੰ ਫਿਰ ਟਰਾਈ ਕੀਤਾ, ਫਿਰ ਫੋਨ ਬੰਦ ਸੀਗਾ। ਉਸ ਤੋਂ ਬਾਅਦ ਇਹਨਾਂ ਦੇ ਆਂਢ ਗੁਆਂਢ 'ਚ ਮੈਂ ਫੋਨ ਲਾਇਆ ਤੇ ਉਹਨਾਂ ਨੇ ਕਿਹਾ ਵੀ ਅਜੇ ਤਾਈਂ ਘਰ ਨਹੀਂ ਆਏ। ਫਿਰ ਅਸੀਂ ਸ਼ਾਮ ਨੂੰ 7-8 ਵਜੇ ਇਹਨਾਂ ਦੀ ਭਾਲ ਜਾਰੀ ਕੀਤੀ ਹੈ ਤੇ ਹੁਣ ਸਾਨੂੰ ਇਹ ਇੱਥੇ ਨਹਿਰ ਦੇ ਵਿੱਚ ਡਿੱਗੇ ਮਿਲੀ ਗੱਡੀ। ਨਹਿਰ ਦਾ ਬਾਹਰ ਥੋੜ੍ਹਾ ਬੋਨਟ ਡਿੱਗੇ ਸੀ, ਗੱਡੀ ਦੀ ਨਿਸ਼ਾਨੀਆਂ ਪਈਆਂ ਸੀ ਬਾਹਰ, ਉੱਥੋਂ ਪਤਾ ਲੱਗਿਆ। ਮੁੰਡੇ ਇੱਕ ਦਾ ਨਾਂ ਤਾਂ ਹੈਗੇ ਗੁਰਪ੍ਰੀਤ ਜੀ, ਗੁਰਲਾਲ, ਤੇ ਇੱਕ ਦਾ ਨਾਂ ਲਾਲਾ ਲੈਂਦੇ ਨਾ, ਇੱਕ ਸਾਧ ਮੁੰਡੇ ਦਾ ਨਾਂ। ਇੱਥੋਂ ਮਿੱਡੇ ਦੇ ਸੀ ਰਹਿਣ ਵਾਲੇ ਲੋਕਲ ਜੀ। ਹਾਂਜੀ, ਇੱਕੋ ਪਿੰਡ ਦੇ ਆ ਜੀ ਸਾਰੇ, ਬਸ 20-22 ਸਾਲਾਂ ਦੇ ਕਰੀਬਨ ਹੈਗੇ ਜੀ ਸਾਰੇ। ਅੰਕ ਨਾਲ ਕਿਹੜੀ ਹੁੰਦੇ? ਹਾਂਜੀ, ਇੱਕ ਦਾ ਵਿਆਹ ਸੀਗਾ ਗੁਰਪ੍ਰੀਤ ਸਿੰਘ ਦਾ ਜੀ, 2-4 ਦਿਨ ਹੀ ਰਹਿ ਗਏ ਸੀ।
ਮਰਨ ਵਾਲਿਆਂ ਵਿੱਚ ਇੱਕ ਗੁਰਪ੍ਰੀਤ ਸਿੰਘ ਨਾਂ ਦਾ ਨੌਜਵਾਨ ਸੀ, ਜਿਸ ਦਾ 18 ਅਪ੍ਰੈਲ ਨੂੰ ਵਿਆਹ ਧਰਿਆ ਹੋਇਆ ਸੀ। ਹੁਣ ਪਿਤਾ ਦੀ ਹਾਲਤ ਦੇਖੀ ਨਹੀਂ ਜਾ ਰਹੀ।
ਫਾਜ਼ਿਲਕਾ ਤੋਂ ਚੱਲਿਆ ਜੀ,
ਅੱਛਾ, ਤੇ ਜਾ ਕਿੱਥੇ ਰਹੇ ਸੀ? ਪਿੰਡ ਆ ਰਹੇ?
ਮਿੱਟੇ ਜਾ ਰਹੇ।
ਕਿੰਨੇ ਜਣੇ ਸੀਗੇ?
4 ਦਿਨ।
ਕਦੋਂ ਦੀ ਘਟਨਾ ਜੀ ਇਹ?
ਸ਼ੁੱਕਰ ਪਰਸੋਂ ਰਾਤ ਦੀ।
ਤੇ ਪਤਾ ਕਿਵੇਂ ਲੱਗਿਆ ਜੀ ਤੁਹਾਨੂੰ?
ਇਹ ਸਾਨੂੰ ਗੱਡੀ ਵਾਲਿਆਂ ਨੇ ਫੋਨ ਕੀਤਾ ਜੀ, ਮਾਲਕਾਂ ਨੇ। ਸਾਨੂੰ ਨਹੀਂ ਪਤਾ ਸੀ, ਉਹਨਾਂ ਕੋਲ ਕੰਮ ਕਰਦੇ ਸੀ ਵੀ ਆਉਣਗੇ ਕਿ ਨਾ ਆਉਣਗੇ। 2 ਮਹੀਨੇ ਹੋ ਗਏ ਜੀ ਗਿਆ ਨੂੰ, ਤੇ ਕੰਮ ਕਰਕੇ ਮੁੜੇ ਐਮਪੀ ਤੋਂ ਫਾਜ਼ਿਲਕਾ ਤੋਂ ਐਂ ਚੱਲੀ ਜਾਂਦੇ ਘਰਾਂ ਨੂੰ ਆਉਣ ਡਏ। ਆਹ ਤਾਂ ਹੁਣ ਅੱਜ ਸ਼ਗਨ ਲੱਗਣਾ ਜੀ।
ਉਹਨਾਂ ਕਿਤੇ ਗੱਡੀ ਲੈ ਕੇ ਆਉਂਦੇ ਸੀਗੇ ਜੀ ਮੁੰਡੇ, ਤੂੜੀ ਵਾਲੀ ਮਸ਼ੀਨ ਤੇ ਗਏ ਸੀ, ਡੇਢ ਮਹੀਨਾ ਹੋ ਗਿਆ। ਹੁਣ ਉਧਰੋਂ ਆਉਂਦੇ ਕਿਤੇ ਗੱਡੀ ਨਹਿਰ ਦੇ ਵਿੱਚ ਵੜ ਗਈ, ਚਾਰ ਜਣੇ।
ਮੇਰੇ ਮੁੰਡੇ ਦਾ ਨਾਂ ਤਾਂ ਗੁਰਲਾਲ ਸਿੰਘ ਸੀਗਾ ਜੀ। ਦੂਜੇ ਦਾ ਮੁੰਡੇ ਜਿਹੜੇ ਨਾਲ ਗਏ, ਉਹਨਾਂ ਦੇ ਨਾਲ ਗਿਆ, ਮੈਨੂੰ ਨਹੀਂ ਪਤਾ ਵੀ ਕਿਹੜੇ ਕਿਹੜੇ ਮੁੰਡੇ।
ਪੁਲਿਸ ਨੇ ਸਭ ਦੇ ਬਿਆਨ ਲੈ ਕੇ ਲਾਸ਼ਾਂ ਦਾ ਪੋਸਟਮਾਰਟਮ ਕਰਨ ਦੇ ਲਈ ਭੇਜ ਦਿੱਤੀਆਂ ਨੇ।
12-13 ਅਪ੍ਰੈਲ ਦੀ ਦਰਮਿਆਨੀ ਰਾਤ ਨੂੰ ਵਕਤ ਕਰੀਬ 10 ਵਜੇ ਰਾਤ ਦਾ ਸੀਗਾ, ਇੱਕ ਏਸੈਂਟ ਕਾਰ ਨਹਿਰ ਦੇ ਵਿੱਚ ਡਿੱਗ ਪਈ। ਉੱਥੇ ਗੁਲਾਈ ਵਾਲਾ ਮੋੜ ਪੈਂਦਾ, ਜਿਹੜਾ ਕਦੇ ਇਸ ਰੋਡ ਤੇ ਨਹੀਂ ਲੰਘਿਆ ਉਹ ਕਈ ਵਾਰ ਉੱਥੇ ਧੋਖਾ ਖਾ ਜਾਂਦਾ। ਪਹਿਲਾਂ ਵੀ ਇੱਕ ਦੋ ਹਾਦਸੇ ਇਸ ਤਰ੍ਹਾਂ ਦੇ ਉੱਥੇ ਹੋਏ ਆ ਤੇ ਇਹ ਸਾਨੂੰ ਤਾਂ ਅੱਜ ਸੁਬਾਹ ਹੀ ਇਨਫੋਰਮੇਸ਼ਨ ਮਿਲੀ ਆ ਵੀ ਇਸ ਤਰ੍ਹਾਂ ਕੋਈ ਕਾਰ ਡਿੱਗੀ ਆ। ਉਦੋਂ ਹੀ SHO Arni ਵਾਲਾ ਨੇ ਗੋਤਾਖੋਰ ਮੰਗਵਾਏ ਆ, ਅਸੀਂ ਤਲਾਸ਼ ਕਰਦੇ ਰਹੇ ਹਾਂ। ਹੁਣ ਕਾਰ ਬਾਹਰ ਕੱਢ ਲਈ ਆ, ਵਿੱਚੋਂ 4 ਡੈੱਡ ਬੋਡੀਜ਼ ਨਿਕਲੀਆਂ। ਚਾਰਾਂ ਦੀ ਉਮਰ 20 ਤੋਂ 25 ਸਾਲ ਦੇ ਦਰਮਿਆਨ ਆ, ਜਿਨ੍ਹਾਂ ਚੋਂ ਪਤਾ ਕਰਨ ਤੇ ਪਤਾ ਲੱਗਿਆ ਵੀ ਚਾਰੇ ਪਿੰਡ ਮਿੱਢਾ ਦੇ ਨੌਜਵਾਨ ਆ, ਥਾਣਾ ਕਬਰਾਲਾ, ਜ਼ਿਲ੍ਹਾ ਮੁਕਤਸਰ ਦੇ। ਤੇ ਇਹ ਦੋਵਾਂ ਦਾ ਨਾਂ ਗੁਰਪ੍ਰੀਤ ਆ ਇਹਨਾਂ ਚੋਂ, ਇੱਕ ਦਾ ਨਾਂ ਗੁਰਪਾਲ ਤੇ ਇੱਕ ਦਾ ਨਾਂ ਜੱਸਾ ਹੈ। ਪੋਸਟਮਾਰਟਮ ਕਰਨ ਲਈ ਡੈੱਡ ਬੋਡੀਜ਼ ਭੇਜਤੀਆਂ ਸੀ ਸਿਵਲ ਹਸਪੀਟਲ ਤੇ ਕਾਰਵਾਈ ਕਰ ਰਹੇ ਆ, ਜਿਹੜੀਆਂ ਆਪਣਾ ਪੋਸਟਮਾਰਟਮ ਤੋਂ ਬਾਅਦ ਡੈੱਡ ਬੋਡੀਜ਼ ਉਹਦੇ ਵਾਰਸਾਂ ਦੇ ਹਵਾਲੇ ਕਰ ਦਿਆਂਗੇ।
ਚਾਰਾਂ ਘਰਾਂ 'ਚ ਮਾਤਮ ਪਸਰਿਆ ਹੋਇਆ ਹੈ। ਪੁਲਿਸ ਘਟਨਾ ਦੇ ਹਰ ਪਹਿਲੂ ਦੀ ਜਾਂਚ ਕਰ ਰਹੀ ਹੈ ਕਿ ਕਿਤੇ ਕਿਸੇ ਤਰ੍ਹਾਂ ਦੀ ਹੋਰ ਥਿਊਰੀ ਨਾ ਨਿਕਲ ਆਏ। ਪਰ ਮਰਨ ਵਾਲੇ ਤਾਂ ਚਲੇ ਗਏ, ਜਿਸ ਘਰ ਵਿਆਹ ਸੀ ਉਹ ਵੀ ਤੇ ਜਿਹੜੇ ਬਾਕੀ ਤਿੰਨ ਸਨ ਉਹਨਾਂ ਦੇ ਪਰਿਵਾਰਾਂ ਦੇ ਜ਼ਖਮ ਵੀ ਹੁਣ ਵਕਤ ਦੀ ਮਲਮ ਹੀ ਭਰ ਸਕਦੀ ਏ। ਫਾਜ਼ਿਲਕਾ ਤੋਂ Daily Post Punjabi ਦੇ ਲਈ ਰਣਜੀਤ ਸਿੰਘ ਦੀ ਰਿਪੋਰਟ।
ਜੇ ਤੁਹਾਡੇ ਹੈ ਆਇਲਸ ਵਿੱਚ 6 ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ। SDS ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ 14 ਸਾਲ ਅਤੇ 25,000 ਐਪਲੀਕੇਸ਼ਨਸ ਦਾ ਤਜਰਬਾ ਹੈ।